ਵਾਲਮੀਕੀ ਸ਼ਕਤੀ ਅਮਰ ਹੈ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਸਾਨੂੰ ਬਮਾ ਰਸ਼ ਵਾਲਾ ਵਾਲਮੀਕੀ ਜੋ
ਪਰਲੇ ਬੰਨੇ ਵੀ ਸਾਰਾ, ਪਰਲੇ ਬੰਨੇ ਵੀ ਗੱਡੀ ਡੱਕੋ, ਪਰੇ ਜਾਮ ਕਰੋ, ਪਰਲੇ ਬੰਨੇ ਸਾਰੇ ਰਾਹ ਦੇ, ਪਰਲੇ ਬੰਨੇ ਡੱਕੋ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਾ ਉਧਰ ਜਾ, ਜਾ ਜਾ, ਕਾਲੀ ਵਾਲੇ, ਆ ਸਾਰੇ ਕਾਲੀ ਵਾਲੇ ਹੀ ਆ, ਸਾਰੇ ਕਾਲੀ ਵਾਲੇ ਹੀ ਆ ਵੱਖਰਾ।
ਮੇਰੀ ਗੱਲ ਸੁਣ ਲਓ, ਆ ਕੀ ਗੱਲ, ਪਰਿਵਾਰ ਗੁਨਾਹਗਾਰ ਨਹੀਂ ਹੈਗਾ?
ਮੈਂ ਕਿਹਾ ਹੈਗਾ, ਪਰ ਸਾਨੂੰ ਲੱਭੇ ਤਾਂ ਸਹੀ ਕੋਈ।
ਨਹੀਂ ਭੈਣ, ਮੇਰੀ ਗੱਲ ਸੁਣ, ਤੂੰ ਮੇਰੀ ਭੈਣ ਆ।
ਦੂਜਾ ਹੋਰ ਇਹਨਾਂ ਦੇ ਦਿਆ।
ਯਾਰ ਮੈਂ
ਪਹਿਲੀ ਗੱਲ ਤਾਂ ਤੁਹਾਡਾ ਗੁਰਪ੍ਰੀਤ ਹੋਣਾ ਚਾਹੀਦਾ ਜਿਹੜਾ ਤੁਹਾਡਾ ਮੁਨਸ਼ੀ ਆ, ਜਿਹਨੇ ਮੇਰਾ ਜਿਹਨੇ ਮੇਰਾ ਤੁਹਾਡੀ ਨਿਗਰਾਨੀ ਦੇ ਵਿੱਚ ਬਾਣੇ ਨੂੰ ਪਿੱਛੇ ਵਿੱਚ ਭੇਜ ਕਿਹਾ ਤੁਹਾਡੇ ਸਾਹਮਣੇ।
ਕਿਹੜਾ ਬੰਦਾ ਜੀ?
ਗੁਰਪ੍ਰੀਤ ਜਿਹੜਾ ਇਹਨਾਂ ਦਾ ਮੁਨਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫੇਰ ਤੁਹਾਡਾ ਚੁੱਕਣਾ।
ਬੁਲਾਓ।
ਉਹਨੂੰ ਮੈਂ ਭੈਣ, ਤੇਰੇ ਸਾਹਮਣੇ ਉਹਨੇ ਮੇਰੇ ਬਾਣੇ ਨੂੰ ਆਖਿਆ ਵੀ ਮਿਸਬਿਹੇਵ ਤੁਸੀਂ ਕਰਦੇ ਸੀ ਬਾਣੇ ਦਾ।
ਉਹਨੇ ਕੀ ਕਿਹਾ ਤੁਹਾਨੂੰ? ਉਹਨੇ ਇਹ ਨਹੀਂ ਕਿਹਾ ਸੀ ਉਹਨੇ।
ਭੈਣ, ਝੂਠ ਨਾ ਬੋਲੀ, ਤੂੰ ਬੱਚੇ ਵਾਲੀ ਵਿਆਹੀ ਵਿਆਹੀ ਬਣੀ ਆ ਤੂੰ।
ਉਹਨੇ ਸਿਰਫ ਇਹ ਕਿਹਾ ਸੀ ਵੀ ਬਾਬਾ ਜੀ ਤੁਸੀਂ
ਸੱਚ ਦਾ ਬਾਣੇ ਦਾ ਬਾਣੇ ਦਾ ਮਿਸਬਿਹੇਵ ਕਰਦੇ ਜੀ।
ਬਾਣੇ ਬੜੀ
ਬਾਣੇ ਦਾ ਮਿਸਬਿਹੇਵ,
ਇਹ ਵਰਦੀ ਦੇ ਵਿੱਚ ਕਰਦੇ ਆ।
ਬਾਣੇ ਦਾ ਮਿਸਬਿਹੇਵ। ਇਹਨਾਂ ਇਹਨਾਂ ਦੇ ਮੁਨਸ਼ੀ ਨੇ ਮੈਡਮ ਦੀ ਗੱਡੀ ਦੇ ਵਿੱਚ ਬਹਿ ਗਏ।
ਕਿਹਦੇ ਵੱਲੋਂ ਬਾਬਾ ਜੀ?
ਇਹ ਗੁਰਪ੍ਰੀਤ ਇਹਨਾਂ ਦਾ ਮੁਨਸ਼ੀ ਆ, ਮੈਨੂੰ ਕਹਿੰਦਾ ਤੁਸੀਂ ਬਾਣੇ ਦਾ ਮਿਸਬਿਹੇਵ ਕਰਦੇ ਜੋ।
ਸਾਡੀ ਬੇਅਦਬੀ ਕੀਤੀ।
ਮੈਡਮ ਦੇ ਸਾਹਮਣੇ ਆਖਿਆ, ਮੈਡਮ ਦੀ ਗੱਡੀ ਦੇ ਵਿੱਚ ਬਹਿ ਗਏ। ਇਹ ਮੈਡਮ ਕੋਲੋਂ ਮੈਂ ਸਸਪੈਂਡ ਕਰਵਾ ਕੇ ਉਹਨੂੰ ਤੇ ਫੇਰ ਤੁਹਾਡਾ ਚੁੱਕੂਗਾ। ਉਹਨਾਂ ਦਾ ਪਰਿਵਾਰ ਨੂੰ ਇੱਥੇ ਮੁੱਖ ਹੜਤਾਲ ਤੇ ਮਰਨ ਵਰਤਨ ਤੇ ਬਿਠਾਊਂਗਾ ਮੈਂ ਪਰਿਵਾਰ ਨੂੰ ਇੱਥੇ, ਤੇ ਨਾਲ ਖੁਦ ਮੈਂ ਆਪ ਬਹੂੰਗਾ। ਮੇਰੇ ਬਾਣੇ ਨੂੰ ਮੈਡਮ ਦੇ ਹੁੰਦੇ ਆ ਮਿਸਬਿਹੇਵ ਉਹਨੇ ਆਖਿਆ ਮੈਡਮ ਦੇ ਹੁੰਦੇ ਆ।
ਨਹੀਂ ਆਖਿਆ।
ਡਰਾਈਵਰ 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 ਇੱਥੇ ਗਵਾਹ ਹੈਗੇ ਆ। ਆਖਿਆ ਹਾਂ ਬਿਲਕੁਲ, ਇਹੋ ਮੈਂ ਬਾਣਾ ਪਾਇਆ, ਮੈਨੂੰ ਕਹਿੰਦਾ ਬਾਣਾ ਪਾ ਕੇ ਮਿਸਬਿਹੇਵ ਕਰ ਰਹੇ ਤੁਸੀਂ।
ਤੁਸੀਂ ਕਿਹਾ ਇਹਨਾਂ ਨੇ, ਇਹਨਾਂ ਦੇ ਸਰ ਨੇ ਕਿਹਾ, ਜਿਹੜਾ ਅਫਸਰ ਹੈ ਕੋਈ, ਉਹਨਾਂ ਨੇ ਕਿਹਾ ਸੀ ਵੀ ਬਾਬਾ ਜੀ ਨੂੰ ਬਾਹਰ ਨਿਕਲੋ।
ਤੁਹਾਡਾ
ਮੇਰੇ ਸਾਹਮਣੇ ਕਿਹਾ ਵਾ, ਮੈਂ ਵੀ।
ਇੱਕ ਮਿੰਟ, ਇੱਕ ਮਿੰਟ।
ਉਹਨੂੰ ਗੁਰਪ੍ਰੀਤ ਨੂੰ ਸਾਡੇ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਉਹਨੇ ਮਿਸਬਿਹੇਵ ਕੀਤਾ ਮੈਨੂੰ।
ਸਾਹਮਣੇ ਨੌਕਰ ਏ, ਨੌਕਰ ਏ।
ਹਾਂ, ਉਹਨੇ ਬਾਣੇ ਨੂੰ ਮੇਰੇ ਨੂੰ ਆਖਿਆ।
ਨਹੀਂ ਨਹੀਂ, ਜਿਹਨੇ ਬਾਣੇ ਦਾ ਮਿਸਬਿਹੇਵ ਕਿਹਾ ਉਹਨੂੰ ਬੁਲਾਓ ਇੱਥੇ।
ਆਖਿਆ।
ਇਹ ਵਰਦੀ ਦਾ ਕਰਦੇ ਆ, ਇਹ ਵਰਦੀ ਦਾ ਕਰਦੇ ਤੁਸੀਂ।
ਫਿਰ ਮੈਡਮ ਨੇ ਆਖਿਆ, ਕਹਿੰਦੀ ਚੱਲ ਯਾਰ ਗੱਡੀ ਤੋਰ, ਚੱਲ ਯਾਰ ਗੱਡੀ ਤੋਰ।
ਫਿਰ ਉੱਠਣਾ।
ਇਹਨੇ ਫਿਰ ਗੁਰਪ੍ਰੀਤ ਨੂੰ ਆਖਿਆ ਚੱਲ ਯਾਰ ਗੱਡੀ ਤੋਰ, ਮੇਰਾ ਇਹਨਾਂ ਵਾਸਤੇ ਟਾਈਮ ਨਹੀਂ ਹੈਗਾ। ਗੁਰਪ੍ਰੀਤ ਭੈਣ ਜੀ ਨੇ ਆਖਿਆ, ਭੈਣ ਜੀ ਝੂਠ ਨਹੀਂ ਬੋਲਣਾ।
ਮੈਡਮ ਜੀ ਤੁਸੀਂ ਕਿਹਾ ਆ, ਮੈਡਮ ਜੀ ਤੁਸੀਂ ਕਿਹਾ ਆ।
ਮੈਂ ਬਾਬਾ ਜੀ ਤੁਹਾਨੂੰ ਇਹ ਕਹਿ ਕੇ ਗਈ ਆ।
ਬਾਣਾ ਪਾ ਕੇ ਝੂਠ ਨਹੀਂ ਬਾਣਾ ਪਾ ਕੇ ਝੂਠ ਨਹੀਂ ਬੋਲੂਗਾ।
ਨਹੀਂ ਬੋਲ ਸਕਦੇ, ਹਾਂ। ਬਾਣਾ ਪਾਇਆ
ਮੈਂ ਤੁਹਾਨੂੰ ਇਹ ਕਹਿ ਕੇ ਗਈ ਸੀ ਬਾਬਾ ਜੀ ਵੀ ਅੱਜ ਟਾਈਮ ਨਹੀਂ ਹੈਗਾ।
ਬਿਲਕੁਲ।
ਤੁਸੀਂ ਆਪ ਕਹਿ ਕੇ ਮੈਂ ਦੁਬਾਰਾ ਆਉਂਗਾ, ਤੁਸੀਂ ਆਪ ਕਹਿ ਕੇ ਗਏ।
ਹਾਂ।
ਤੁਸੀਂ ਕਿਹਾ ਟਾਈਮ ਨਹੀਂ ਹੈਗਾ ਉਹਨਾਂ ਦੇ ਕੋਲ।
ਹਾਂ, ਉਹਨੂੰ ਬੁਲਾਓ, ਗੁਰਪ੍ਰੀਤ ਨੂੰ ਬੁਲਾਓ।
ਇਹ ਜਿਹੜਾ ਇਹਨਾਂ ਬੇੜੀ ਨੂੰ ਫੜਿਆ ਸੋਲਾਂ ਸਾਲ ਦੇ ਪਰਿਵਾਰ ਆ, ਟਾਈਮ ਹੈਗਾ ਨਹੀਂ ਇਹ ਚਾਹੁੰਦੇ ਆ ਵੀ ਇਸ ਪਰਿਵਾਰ ਨੂੰ ਸਾਰੇ ਅਰੈਸਟ ਕੀਤਾ ਜਾਵੇ ਤੇ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਪਰਿਵਾਰ ਤੇ ਕੀਤੀ ਜਾਵੇ।
ਬਾਬਾ ਜੀ, ਇੱਥੇ ਕਾਰਵਾਈ ਕੀਤੀ ਆ।
ਭੈਣ ਜੀ, ਐਸਐਸਪੀ ਦਫ਼ਤਰੋਂ ਫੋਨ ਆਇਆ।
ਕਾਰਵਾਈ ਹੋਈ ਨਹੀਂ ਆ, ਕਾਰਵਾਈ ਹੋਈ ਨਹੀਂ ਆ ਭੈਣ ਜੀ।
ਯਾਰ ਕੀਤੀ ਆ
ਤੁਹਾਡੇ ਤੁਹਾਡੇ ਮੁਲਾਜ਼ਮ ਜਾਂਦੇ ਰਹੇ ਰਾਹ 'ਚ, ਸ਼ਰਾਬਾਂ ਪੀਂਦੇ ਰਹੇ, ਮੀਟ ਖਾਂਦੇ ਰਹੇ ਆ।
ਕਿੰਨਾ ਜਾਂਦੇ ਰਹੇ?
ਉਹਨਾਂ ਦਾ
ਤਿੰਨ ਵਾਰੀ ਮੇਰੇ ਮੁਲਾਜ਼ਮ ਗਏ ਆ, ਤਿੰਨ ਵਾਰੀ ਉਹਨਾਂ ਨੇ
ਆਉਂਦੇ ਨਾ ਮੀਟ ਸ਼ਰਾਬ
ਆਉਂਦੇ ਸ਼ਰਾਬਾਂ ਮੀਟ ਖਾਂਦੇ ਰਹੇ ਆ।
ਮੀਟ ਸ਼ਰਾਬ ਪੀਤਾ ਮੁਲਾਜ਼ਮਾਂ ਨੇ।
ਤੁਸੀਂ ਖਵਾਇਆ ਜੇ?
ਮੈਂ ਆਹ ਵੇਖੋ ਨਾਲ ਲੈ ਕੇ ਗਏ ਆ।
ਲਾ ਨੂੰ ਉਹਨੂੰ ਆਪਣੀ ਦੀ ਮਾਂ
ਦੱਸਿਆ ਤੁਸੀਂ ਮੈਨੂੰ ਆ ਕੇ ਦੱਸਿਆ।
ਭੈਣ ਜੀ, ਦੱਸਿਆ ਤੁਹਾਨੂੰ ਤੁਹਾਨੂੰ ਮੈਂ ਦੱਸ ਗਿਆ
ਕੁੜੀ ਦੀ ਮਾਂ
ਤੁਸੀਂ ਮੈਨੂੰ ਆ ਕੇ ਕਿਹਾ ਵੀ ਤੁਹਾਡੇ ਮੁਲਾਜ਼ਮ
ਤੁਹਾਨੂੰ ਮੈਂ ਦੱਸ ਗਿਆ ਵਾ ਉੱਥੇ।
ਇੱਕ ਦੇ ਮੁਲਾਜ਼ਮ ਕਹਿੰਦੇ ਉਹ ਨਹੀਂ ਜਾਂਦੇ,
ਬੁਲਾਓ ਉਹਨੂੰ ਗਾੜੀ।
ਫੇਰ ਅਸੀਂ ਗਾੜੀ ਤੁਰਾਂਗੇ।
ਆ ਦੱਸੋ, ਸ਼ਰਾਬ ਮੀਟ ਖਾਂਦੇ ਰਹੇ ਕਿ ਨਹੀਂ ਇੱਥੇ?
ਦੱਸੋ, ਮੀਟ ਸ਼ਰਾਬ ਪੀਤੀ?
ਬਾਣੇ ਬਾਰੇ ਮਿਸਬਿਹੇਵ।
ਮੀਟ ਸ਼ਰਾਬ ਪੀਤੀ
ਹਾਂਜੀ ਹਾਂਜੀ ਬਾਬਾ ਜੀ, ਇਹ ਪੀਂਦੇ ਰਹੇ, ਮੈਨੂੰ ਕਹਿੰਦੇ ਰਹੇ ਸੀ ਕਿ ਰਾਹ 'ਚ ਸਾਨੂੰ ਚਾਹ ਪਿਆਓ, ਪਨੀਰ ਦੇ ਪਕੌੜੇ ਵੀ ਖਾਂਦੇ ਰਹੇ, ਗੱਡੀਆਂ 'ਚ ਤੇਲ ਵੀ ਪਾਉਂਦੇ ਰਹੇ। ਇਹਨੇ ਮੈਡਮ ਜੀ ਨੇ ਖੁਦ ਕਿਹਾ ਸੀ ਕਿ ਪ੍ਰਾਈਵੇਟ ਗੱਡੀ ਜਾਣੀ, ਸਰਕਾਰੀਆਂ ਗੱਡੀਆਂ 'ਚ ਸਾਡੇ ਤੇਲ ਨਹੀਂ।
ਐਦਾਂ ਨਹੀਂ ਮੈਂ ਕਿਹਾ ਮੈਡਮ।
ਮੈਡਮ ਕਿਹਾ ਸੀ, ਮੈਡਮ ਕਿਹਾ ਸੀ ਤੁਸੀਂ ਗਾੜੀ ਬੋਲੋ।
ਭਾਜੀ, ਮੁਲਾਜ਼ਮਾਂ ਨੇ ਪੈਸੇ ਲਏ ਆ, ਪੈਸੇ ਲੈ ਕੇ ਸੁਣਵਾਈ ਨਹੀਂ ਹੋ ਰਹੀ।
ਵੀਰ ਜੀ, ਅਸੀਂ ਅਸੀਂ ਮੈਡਮ ਦੇ ਕੋਲ ਜਾਂਦੇ ਰਹੇ, ਇਹਨੂੰ ਕਹਿੰਦੇ ਰਹੇ ਆ, ਮੈਡਮ ਸਾਨੂੰ ਕਹਿੰਦੀ ਰਹੀ ਆ ਕਿ ਪ੍ਰਾਈਵੇਟ ਗੱਡੀਆਂ ਲਾਇਓ, ਤੇਲ ਤੁਹਾਡਾ, ਤੇ ਫਿਰ ਅਸੀਂ ਕੰਮ ਨਹੀਂ ਕਰਦੇ ਕਰਨੀ ਆ। ਜੋ ਕੁਝ ਹੋਇਆ ਐਸਐਚਓ ਦੀ ਰਜਾਮੰਦੀ ਨਾਲ ਹੋਇਆ, ਜੋ ਕੁਝ ਕਰਾਉਂਦੀ ਇਹਨਾਂ ਦੀ ਰਜਾਮੰਦੀ ਨਾਲ ਹੁੰਦੇ ਆ।
ਉਹਨੂੰ ਸੱਦਣ ਗੁਰਪ੍ਰੀਤ ਨੂੰ
ਸੱਦਣਾ ਸੀ ਗੁਰਪ੍ਰੀਤ ਨੂੰ ਸੱਦ ਕੇ।
ਜਿਹਨੇ ਥਾਣੇ ਦੇ ਵਿੱਚ ਕੈਮਰੇ ਦੇ ਸਾਹਮਣੇ ਮੈਨੂੰ ਉਹਨੇ ਮਿਸਬਿਹੇਵ ਕੀਤਾ ਮੇਰੇ ਬਾਣੇ ਨੂੰ।
ਬਾਬਾ ਜੀ, ਜਿਹੜੇ ਭੈਣ ਜੀ ਰੋ ਰਹੇ ਨੇ, ਕੀ ਗੱਲ ਇਹਨਾਂ ਨੂੰ?
ਇਹਨਾਂ ਦੀ ਸਾਹਿਬ ਬੇਟੀ ਆ ਜਿਹੜੀ ਸੋਲਾਂ ਸਾਲ ਦੀ, ਪੈਂਤੀ ਸਾਲ ਦੇ ਮੁੰਡੇ ਨੇ, ਜਿਹਦੇ ਦੋ ਬੱਚੇ ਨੇ, ਉਹਨੇ ਵਗਰਾ ਕੇ ਖੜਿਆ। ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾ ਲਓ। ਫਿਰ ਉਹਨਾਂ ਨੇ ਫੋਨ ਖੋਲਿਆ ਵਾ ਉਹਦੇ ਕੋਲੋਂ, ਫਿਰ ਕੁੜੀ ਕੋਲੋਂ ਫੋਨ ਖੋਲਿਆ, ਇਹਨਾਂ ਨੂੰ ਫੋਨ ਆਇਆ ਵੀ ਮੇਰੀ ਜਾਨ ਬਚਾ ਲਓ।
ਵੀਡੀਓ ਵੀ ਹੋ ਗਈਆਂ ਜਿੱਥੇ
ਸਾਰੀਆਂ ਰਿਕਾਰਡਾਂ ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ। ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਏ ਕਿ ਜਾਂ ਕੁੜੀ ਨੂੰ ਦਾਬਾ ਮਾਰ ਕੇ ਡਰਾ ਕੇ ਫੋਟੋਆਂ ਖਿੱਚਣ ਡਏ ਨੇ ਪਰਿਵਾਰ, ਤੇ ਸਾਰਾ ਪਰਿਵਾਰ ਖਿੱਚ ਕੇ ਫੋਟੋਆਂ ਕੁੜੀ ਦੇ ਨਾਲ ਪਾ ਰਹੇ ਨੇ। ਜਿੱਦਣ ਕੁੜੀ ਨੂੰ ਉਹਨੇ ਆਖਿਆ ਏ ਵੀ ਮੇਰੀ ਜਾਨ ਬਚਾਓ, ਉਹਨਾਂ ਤੁਰੰਤ ਹੀ ਆ ਕੇ ਉਹਦੇ ਕੋਲ ਕੁੜੀ ਕੋਲ ਫੋਨ ਖੋਲਿਆ। ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਇਹਨਾਂ ਨੂੰ।
ਕਿੰਨੇ ਦਿਨ ਹੋ ਚੁੱਕੇ ਵਿੱਚ?
ਇਹ ਕਾਫੀ ਦਿਨ ਹੋ ਗਿਆ ਜੀ ਇਹ ਗੱਲ ਨੂੰ, ਪੰਦਰਾਂ ਅਹ ਪੰਜਵੇਂ ਮਹੀਨੇ ਚਾਰ ਤਰੀਕ ਨੂੰ ਕੁੜੀ ਘਰੋਂ ਗਾਇਬ ਆ, ਤੇ ਜਿਹੜਾ ਮਹੀਨਾ ਕੁ ਜਿਹੜਾ ਪਹਿਲਾਂ ਅਸਲ ਇਹਦੀ ਕੁੜੀ ਮੰਦੀ, ਇਹਦੀ ਭੈਣ ਆ ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ।
ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਨਹੀਂ, ਕਾਰਵਾਈ ਹੋਈ ਆ ਜੀ, ਪਰਚਾ ਹੋਇਆ, ਇਹ ਰਸਤਾ ਨਹੀਂ ਪਾਰੇ।
ਜਦੋਂ
ਇਹ ਰੈਸਟ ਪਾਉਣ, ਇਹ ਕੁੜੀਆਂ ਨੂੰ ਵਾਪਸ ਲਿਆ ਕੇ ਦੇਣ, ਪਰਿਵਾਰ ਨੂੰ ਵਿਖਾਉਣ ਕੁੜੀ ਉਹਨਾਂ ਮਾਰਤੀ ਆ ਜੀ।
ਐਸਐਚਓ ਸਾਹਿਬ ਨੇ ਸਿਰਫ ਇਕੱਲੇ ਮੁੰਡੇ ਤੇ ਪਰਚਾ ਕੀਤਾ ਵਾ।
ਬੋਲੋ ਤੁਸੀਂ ਵੀ ਤੁਹਾਡੇ
ਅਸੀਂ ਜਿਨ੍ਹਾਂ ਦੀ ਰਜਾਮੰਦੀ ਹੈ, ਜਿਨ੍ਹਾਂ ਦੀ ਰਾਜਨਾਮਾ, ਉਹਨਾਂ ਨੇ ਉਹਨਾਂ ਤੇ ਪਰਚਾ ਕੋਈ ਨਹੀਂ ਕੀਤਾ।
ਆ ਜਾਓ, ਬਹਿ ਜਾਓ, ਦੋ ਮਿੰਟ ਬਹਿ ਜਾਓ, ਬਹਾ ਕੇ ਫੇਰ ਸਾਨੂੰ ਭਜਾ ਦਿੰਦੀ। ਸਾਡੀ ਕੋਈ ਸੁਣਵਾਈ ਨਹੀਂ ਕਰਨ ਦੀ। ਪੰਜ ਮਹੀਨੇ ਹੋ ਗਏ ਗਈ ਨੂੰ ਕੁੜੀ ਨੂੰ, ਸੋਲਾਂ ਸਾਲਾਂ ਦੀ। ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ, ਲਿਆ ਹੀ ਨਹੀਂ ਸਕਦੀ, ਮੈਡਮ ਨੇ ਪੈਸੇ ਖਾਦੇ ਆ। ਤਾਂ ਹੀ ਨਹੀਂ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ। ਗਰੀਬ ਬੰਦੇ ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ। ਹਾਂਜੀ, ਅਸੀਂ ਮਜਬੂਰੀ ਚ
ਅਸੀਂ ਮਜਬੂਰੀ ਚ ਆਣ ਕੇ ਬਾਬਾ ਜੀ ਉਹਨਾਂ ਕੋਲ ਗਏ, ਇਹਨਾਂ ਕੋਲ ਆਪਣੀ ਮਦਦ ਫੀਕ ਮੰਗੀ ਆ, ਫਿਰ ਸਾਨੂੰ ਇਨਸਾਫ ਦੀ ਥੋੜੀ ਲੱਗਣ ਦੀ ਕਿ ਸਾਨੂੰ ਮਿਲੇਗਾ।
ਇਹਨਾਂ ਗਾੜੀ ਆਣ ਕੇ ਹੱਥ ਜੋੜੀ ਦੀ ਅੱਜ
ਮੇਰੀ ਗੁੜੀਆ ਵਾ।
ਪ੍ਰਸ਼ਾਸਨ ਦੀ ਢਿੱਲ ਵੇਖੋ ਜੀ, ਮੈਂ ਖੁਦ ਪਹਿਲਾਂ ਮੈਂ ਆਪਣੇ ਜਿਹੜੇ ਆਪਣੀ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ, ਚਲੋ ਮੈਡਮ ਨਹੀਂ ਮਿਲੀ, ਅਫਸਰ ਮਿਲੇ ਆ, ਫਿਰ ਮੈਂ ਖੁਦ ਆਪ ਗਿਆ।
ਇਹਨਾਂ ਨੂੰ ਕੁੜੀ ਦੱਸੀ ਦੀ ਕਿ ਕੁੜੀ
ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਨਸ਼ੀ ਆ, ਇਹ ਕਹਿੰਦੇ ਛੋਟਾ ਮੁਨਸ਼ੀ ਆ ਕੋਈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਜਿਹਨੇ ਮੇਰੇ ਬਾਣੇ ਨੂੰ ਮਿਸਬਿਹੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ। ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਇਹਦੇ ਮੂੰਹ ਤੇ ਯਾਰ ਹੀ ਚੜਿਆ ਹੈ, ਇਹ ਯਾਰ ਤੋਂ ਸਿਵਾ ਕਿਸੇ ਨੂੰ ਕੁੰਦੀ ਨਹੀਂ ਆ।
ਬਾਬਾ ਜੀ ਭੈਣ ਭੈਣ ਕਹਿੰਦੇ ਉਹ ਯਾਰ ਤੋਂ ਸਿਵਾ ਨਹੀਂ ਕੋਈ ਬਾਬਾ ਜੀ।
ਅਸੀਂ ਅਸੀਂ ਸੰਤ ਅਸੀਂ ਸੰਤਾਂ ਦੇ ਸੇਵਾਦਾਰ ਆ, ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਾਰੀ ਆ। ਵੇਖੋ, ਅਸੀਂ ਸਾਡੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਸਾਨੂੰ ਮਿਸਬਿਹੇਵ ਕਰੇ, ਜਿਹੜੇ ਪ੍ਰਸ਼ਾਸਨ ਮਿਸਬਿਹੇਵ ਕਰੇ, ਜਿਹੜੇ ਸਾਡੇ ਸਰਵਨ, ਜਿਹੜੇ ਤੁਹਾਨੂੰ ਪਤਾ ਕਿ ਪਬਲਿਕ ਦੀ ਜਿਹੜੀ ਸੇਵਾ ਵਿੱਚ ਬੈਠੇ ਨੇ, ਪਬਲਿਕ ਸਰਵਨ ਬੈਠੇ ਨੇ, ਇਹ ਸਾਡੇ ਬਾਣਿਆਂ ਨੂੰ ਮਿਸਬਿਹੇਵ ਕਰਦੇ ਆ। ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁੰਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇੱਥੋਂ ਜਿਹੜਾ ਧਰਨਾ ਚੁੱਕੂੰਗਾ ਤੇ ਉਹਨਾਂ ਚਿਰ ਜਿਹੜਾ ਧਰਨਾ ਅਣਮਿੱਥੇ ਸਮੇਂ ਲੱਗਾ ਰਹੂਗਾ।
ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੈਟਰ?
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ ਕਿ ਆ ਚੱਬਾ ਚੌਂਕ ਆ, ਥਾਣਾ ਜਿਹੜਾ ਵਾ ਚਾਟੀਵਿੰਡ ਚੱਬਾ ਮੋੜ, ਤੇ ਇੱਥੋਂ ਦੇ ਜਿਹੜੇ ਐਸਐਚਓ ਮੈਡਮ ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ, ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਤੇ ਪਹਿਲੀ ਗੱਲ ਤੇ ਤੁਹਾਨੂੰ ਦੱਸ ਦਈਏ ਕਿ ਬੇਟੀ ਨਾਬਾਲਗ ਆ, ਸੋਲਾਂ ਸਾਲਾਂ ਦੀ ਬੇਟੀ ਆ, ਤੇ ਉਹਨੂੰ ਜਿਹੜਾ ਇੱਕ ਲ- ਅਹ ਪੈਂਤੀ ਸਾਲ ਦਾ ਜਿਹੜਾ ਬੰਦਾ ਆ, ਉਹ ਭਜਾ ਕੇ ਲੈ ਗਿਆ ਹੈ।
ਸਾਰਾ ਪਰਿਵਾਰ ਨਾਲ ਜੀ।
ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਹਾ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ, ਲੜਕੀ ਨੂੰ ਖਿਲਾ ਰਿਹਾ ਆ। ਤੇ ਲੜਕੀ ਨੇ ਬ- ਮਤਲਬ ਕਿ ਕੋਈ ਨਾ ਕੋਈ ਮੌਕਾ ਦੇ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ। ਤੇ ਹੁਣ ਮੌਕੇ ਦੀ ਜਿਹੜਾ ਪ੍ਰਸ਼ਾਸਨ ਆ, ਉਹਨੂੰ ਕੀ ਚਾਹੀਦਾ ਹੈ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰਦੇ ਤੇ ਉਹਨਾਂ ਤੋਂ ਪਤਾ ਕਰਾਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ। ਪਰ ਐਸਐਚਓ ਮੈਡਮ ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ, ਪਰ ਜਿਹੜੇ ਉੱਥੋਂ ਦੇ ਮੋਹਤਬਾਰ ਵੀ ਸੁਣਨ ਦੇ ਵਿੱਚ ਆਇਆ ਕਿ ਉਹ ਵੀ ਵਿੱਚ ਰਲੇ ਹੋਏ ਨੇ। ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਬਾਲਗ ਆ, ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ, ਉਹ ਪਰਚਾ ਔਨ the spot ਦਰਜ ਹੁੰਦਾ ਆ। ਚਲੋ ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ, ਪਰ ਹਾਲੇ ਤੱਕ ਉਸੇ ਲੜਕੇ ਨੂੰ, ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੀਆਂ ਜਥੇਬੰਦੀਆਂ ਨੇ ਜਿਹੜਾ ਧਰਨਾ ਲਗਾਇਆ। ਪਰ ਬੜੀ
ਸਰਪੰਚ ਗੁਰਦੀਪ ਸਿੰਘ ਨੇ ਵੱਟ ਵੀ ਮਾਰੇ ਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਇਹਨਾਂ ਭੈਣ ਉਹਨਾਂ ਨੂੰ ਇਹਨਾਂ ਨੇ ਜਿਹੜਾ ਉੱਥੋਂ ਦੇ ਸਰਪੰਚ ਆ, ਜਿਹੜੇ ਕਿ ਵੱਟ ਵੀ ਮਾਰੇ ਆ। ਪਰ ਬੜੇ ਹੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋਲ ਬਰਾਮਦ ਨਹੀਂ ਕੀਤਾ ਗਿਆ।
ਕਾਰਨ ਕੀ ਸਮਝਦੇ?
ਕਾਰਨ ਦੇਖੋ, ਜਾਂ ਦੋ ਹੀ ਕਾਰਨ ਹੋ ਸਕਦੇ, ਜਾਂ ਪੋਲੀਟੀਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ। ਆਪਾਂ ਤਾਂ ਗੱਲ ਕਰਾਂਗੇ ਸਾਫ਼ ਦੋ ਟੁਕ, ਪ੍ਰੈਸ਼ਰ ਦੋ ਹੀ ਹੁੰਦੇ ਆ।
ਵੱਲੋਂ ਕਲੇਮ ਲਾਇਆ ਗਿਆ ਕਿ ਮੁੰਸ਼ੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਵੀ।
ਬਿਲਕੁਲ ਜੀ, ਮੰਦਭਾਗੀ ਗੱਲ ਆ।
ਇਹ ਲੋਕ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ, ਲੋਕਾਂ ਨੂੰ ਇਨਸਾਫ ਨਹੀਂ ਦਵਾ ਸਕਦੇ, ਤੇ ਜਿਹੜੇ ਲੋਕ ਇਨਸਾਫ ਦਿਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ, ਕਰੈਕਟਰ ਦੇ ਉੱਪਰ ਲਾਂਛਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਮ- ਤੁਸੀਂ ਮਿਸਬਿਹੇਵ ਕਰਦੇ ਜਾਂ ਮਤਲਬ ਕਿ ਹਨਾ। ਪਰ ਬੜੀ ਸ਼ਰਮਨਾਕ ਗੱਲ ਹੈ। ਪਰ ਜਿਸ ਤਰ੍ਹਾਂ ਸਾਡੇ ਲਾਡੀ ਜੀ ਨੇ ਦੱਸਿਆ ਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ, ਧਰਨਾ ਉਨੀ ਦੇਰ ਤੱਕ ਨਹੀਂ ਉੱਠਿਆ ਜਾਏਗਾ। ਤੇ ਐਸਐਚਓ ਮੈਡਮ ਨੂੰ ਵੀ ਚਾਹੀਦਾ ਸੀ ਕਿ ਅਗਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ, ਬਾਣੇ ਵੱਲੋਂ ਗੱਲ ਕੀਤੀ ਗਈ ਆ, ਤੇ ਔਨ the spot ਉਹਨੂੰ ਸਸਪੈਂਡ ਕਰ ਦੇ।
ਅਮਨ ਭਾਜੀ, ਕੀ ਸਮਝਦੇ ਹੋ, ਹਮੇਸ਼ਾ ਸਮਾਜ ਨੂੰ ਆਪਣੀ ਮੰਗਾਂ ਲੈ ਕੇ ਧਰਨੇ ਤੇ ਜਾਣਾ ਪੈਂਦਾ?
ਅਸਲ ਦੇ ਵਿੱਚ ਇਹ ਜਾਤੀ ਵਿਤਕਰਾ ਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ, ਇਹ ਆਪੇ ਮਜਬੂਰ ਹੋ ਕੇ ਸੜਕਾਂ ਤੇ ਆਣਗੇ। ਅਸੀਂ ਕੋਈ ਸਾਨੂੰ ਕੋਈ ਸ਼ੌਂਕ ਹੈ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ? ਪਬਲਿਕ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਹੈ, ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਆ, ਪਰ ਇਹ ਲੋਕ, ਪ੍ਰਸ਼ਾਸਨ ਜਿਹੜਾ ਪਬਲਿਕ ਸਰਵੈਂਟ ਹੈ।
ਅਮਨ ਜੀ, ਇਹ ਲਗਾਤਾਰ ਨਾਚੀ ਵੱਲੋਂ ਕਿਹਾ ਗਿਆ ਕਿ ਜਦੋਂ ਆਪਾਂ ਐਸਐਚਓ ਮੈਡਮ ਕੋਲ ਜਾਂਦੇ ਹਾਂ, ਉਹ ਯਾਰ ਯਾਰ ਕਹਿ ਕੇ ਗੱਲ ਕਰਦੀ ਹੈ।
ਵੇਖੋ, ਅਸੀਂ ਉਹ ਉਹ ਸ਼ਬਦਾਵਲੀ ਯੂਜ਼ ਨਹੀਂ ਕਰਨੀ ਚਾਹੀਦੀ।
ਅਫਸਰ ਨੂੰ ਸ਼ਬਦਾਵਲੀ ਚਾਹੀਦੀ।
ਯਾਰ ਸ਼ਬਦ ਬੜਾ ਹੀ, ਹੁਣ ਮੈਂ ਉਹ ਵਰਡ ਯੂਜ਼ ਕਰਨਾ, ਮੈਂ ਆਪਣੇ ਮੂੰਹੋਂ ਨਹੀਂ ਵਰਡ ਯੂਜ਼ ਕਰਨਾ, ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋਲ ਜਾਂਦੇ ਆ ਜਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੂੰ ਭੈਣ ਕਰਕੇ ਗੱਲ ਕਰਦੇ ਆ, ਤੇ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭ- ਭਰਾ ਕਰਕੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਯਾਰ ਕਰਕੇ, ਕਿਉਂਕਿ ਇਹ ਵਰਡਿੰਗ ਬੜੀ ਅਮ, ਗਲਤ ਜੀ ਯੂਜ਼ ਹੁੰਦੀ ਹੈ, ਕਿਉਂਕਿ ਬਾਣਾ ਬਾਣਾ ਪਾਇਆ ਉਹਨਾਂ ਨੇ, ਬਾਣੇ ਵਾਲੇ ਸੰਤਾਂ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ, ਕਿੱਡੀ ਕੀ ਚੰਗੀ ਗੱਲ ਹੈ। ਉਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਵੀ ਧਿਆਨ ਦੇਣਾ ਚਾਹੀਦਾ ਹੈ, ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ ਉਹਨੂੰ ਸਸਪੈਂਡ ਕਰਨਾ ਚਾਹੀਦਾ ਹੈ, ਤੇ ਜਿਸ ਮੁੱਦੇ ਕਰਕੇ ਧਰਨਾ ਲੱਗਾ ਹੈ ਤੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ।
ਰੋਸ ਪ੍ਰਦਰਸ਼ਨ ਕੀ ਫੈਸਲਾ ਲਿਆ?
ਮੈਂ ਤੁਹਾਨੂੰ ਦੱਸਦੀ ਹਾਂ, ਇਹ ਲੜਕੀ ਆ ਜਿਹੜੀ, ਇਹ ਸਤਾਰਾਂ ਸਾਲ ਦੀ ਸੀਗੀ। ਇਹ ਕਿ- ਇਹਨਾਂ ਨੇ ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ, ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ। ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ ਤਿੰਨ ਚਾਰ ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ। ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤੇ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਹ, ਮਤਲਬ ਸੱਤ ਤੋਂ ਦਸ ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜਾਵੇ।
ਨਹੀਂ, ਦਸ ਦਿਨ ਬਹੁਤ ਜ਼ਿਆਦਾ।
ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ, ਮੈਂ ਭੇਜਾਂਗੀ, ਆਪਣੇ ਮੁਲਾਜ਼ਮ ਭੇਜਾਂਗੀ, ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ। ਫਿਰ ਵੀ ਕੁਝ ਸਮਾਂ ਲੱਗਦਾ ਆ, ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਦੋਸ਼ੀ ਇੱਧਰ ਉੱਧਰ ਵੀ ਹੋ ਸਕਦਾ ਆ। ਇਸ ਲਈ ਕੁਝ ਸਮਾਂ ਚਾਹੀਦਾ ਵੀ ਸੱਤ ਤੋਂ ਅੱਠ ਦਿਨਾਂ ਦੇ ਅੰਦਰ ਅੰਦਰ ਦੋਸ਼ੀ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ।
ਹਾਂ, ਲੜਕੇ ਦੇ ਜਾਂ ਪਰਿਵਾਰ ਨੂੰ ਜਾਂ ਕੋਈ ਵੀ ਕਰਕੇ ਪੁਲਿਸ ਵੱਲੋਂ ਜੋ ਬਣਦੀ ਕਾਰਵਾਈ
ਪਹਿਲਾਂ ਵੀ ਜੀ, ਪਹਿਲਾਂ ਵੀ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ। ਇਹ ਨਹੀਂ ਗੱਲ ਨਹੀਂ ਲਿਆਂਦਾ ਗਿਆ, ਲਿਆਂਦਾ ਗਿਆ ਆ, ਪਰ ਦੋਸ਼ੀ ਇੱਧਰ ਉੱਧਰ ਆ, ਉਹਨਾਂ ਦੀ ਨਹੀਂ ਰੇਂਜ।
ਜੀ
ਅਸੀਂ ਇਹਨਾਂ ਨੂੰ ਇਹੀ ਕਿਹਾ, ਅਗਰ ਤੁਹਾਡੇ ਕੋਲ ਫੋਨ ਨੰਬਰ ਹੈ ਤਾਂ ਸਾਨੂੰ ਦਵੋ, ਸਾਨੂੰ ਦਵੋ, ਸਾਨੂੰ ਦਵੋ, ਅਸੀਂ ਉਹਨੂੰ ਟਰੇਸ ਤੇ ਲਵਾ ਲੈਂਦੇ ਹਾਂ, ਸਰਵੇਲੈਂਸ ਤੇ ਲਵਾ ਲੈਂਦੇ ਹਾਂ ਅਸੀਂ ਉਹਨੂੰ।
ਨਹੀਂ, ਉਹਨੂੰ ਵੀ ਲੋੜ ਕੋਈ।